ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਦਸਵਾਂ ਚੱਕਰ, ਅਭਿਆਸ ਨੰਬਰ ਦਸ ਪੁਆਇੰਟ ਦੋ ਤੇ ਇਸ ਅਭਿਆਸ ਦਾ ਨੌਵਾਂ ਸਵਾਲ ਅਸੀਂ ਕਰਾਂਗੇ ਤੇ ਇਸ ਸਵਾਲ ਨੂੰ ਅਸੀਂ ਬੱਚਿਓ ਦੋ ਵਿਧੀਆਂ ਰਾਹੀਂ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਦੋਨੋਂ ਵਿਧੀਆਂ ਵਾਲੇ ਉਤਾਰ ਲਓ ਤੇ ਮਗਰੋਂ ਦੀ ਸਵਾਲ ਨੂੰ ਦੋਨੋਂ ਵਿਧੀਆਂ ਰਾਹੀਂ ਕਰਨ ਦਾ ਅਭਿਆਸ ਜ਼ਰੂਰ ਕਰੋ। ਦੋਨੋਂ ਵਿਧੀਆਂ ਰਾਹੀਂ ਕਰਨ ਦਾ ਇਹ ਫਾਇਦਾ ਹੈ ਕਿ ਤੁਹਾਡੇ ਦਿਮਾਗ ਤੇਜ਼ ਹੋਏਗਾ, ਤੁਹਾਡਾ ਆਤਮ ਵਿਸ਼ਵਾਸ ਵਧੇਗਾ ਤੇ ਗਣਿਤ ਦੇ ਸਿਧਾਂਤ ਜਿਹੜੇ ਬਹੁਪੱਖੀ ਨੇ ਉਹ ਤੁਹਾਨੂੰ ਸਮਝ ਆਉਣਗੇ ਤੇ ਤੁਹਾਨੂੰ ਰੱਟਾ ਲਾਉਣ ਦੀ ਲੋੜ ਨਹੀਂ ਹੈਗੀ। ਔਰ ਤੁਸੀਂ ਇਹ ਵੀ ਸਮਝੋਗੇ ਕਿ ਕਈ ਵਾਰ ਗਣਿਤ ਦੇ ਸਵਾਲ ਨੂੰ ਇੱਕ ਤੋਂ ਵੱਧ ਢੰਗ ਦੇ ਨਾਲ ਹੱਲ ਕੀਤਾ ਜਾ ਸਕਦਾ ਹੈ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀ ਦਸਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ tenth math ਨੋਟਸ, ਇੱਕ ਹੈਗੀ tenth ਸਾਇੰਸ, ਇੱਕ ਹੈਗੀ tenth English M C B, ਇੱਕ ਹੈਗੀ tenth English literature, ਇੱਕ ਹੈਗੀ tenth grammar, ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ math shortcuts and tricks. ਸੋ ਦੇਖੀਏ ਬੱਚੇ ਹੁਣ ਅਗਲਾ ਸਵਾਲ। ਕਹਿੰਦੇ ਚਿੱਤਰ ਦਸ ਪੁਆਇੰਟ ਇੱਕ ਤਿੰਨ, ਜੋ ਚਿੱਤਰ ਦਾ ਨਾਮ ਹੈਗਾ, ਵਿੱਚ ਐਕਸ ਵਾਈ ਅਤੇ ਐਕਸ ਡੈਸ਼ ਵਾਈ ਡੈਸ਼, ਇੱਕ ਐਕਸ ਵਾਈ ਤੇ X dash Y dash, comma O ਕੇਂਦਰ ਵਾਲੇ ਕਿਸੇ ਚੱਕਰ ਤੇ ਦੋ ਸਮਾਂਤਰ ਸਪਰਸ਼ ਰੇਖਾਵਾਂ ਹਨ। ਸਪਰਸ਼ ਰੇਖਾ, ਇਹ ਸਪਰਸ਼ ਰੇਖਾ ਹੈ, ਸੋ ਇਹ P ਸਪਰਸ਼ ਬਿੰਦੂ ਹੈਗਾ ਤੇ X dash Y dash ਸਪਰਸ਼ ਰੇਖਾ ਹੈ ਤੇ ਇੱਥੇ ਸਪਰਸ਼ ਬਿੰਦੂ Q ਹੈਗਾ। ਬੱਚੋ ਤੁਹਾਨੂੰ ਚੇਤਾ ਹੋਏਗਾ ਅਸੀਂ ਸਵਾਲ ਕੀਤਾ ਸੀਗਾ ਇਹ ਨਾ, ਇਹ ਅਭਿਆਸ ਨੰਬਰ ਦਸ ਪੁਆਇੰਟ ਇੱਕ ਦਾ, ਖਰੇ ਪਹਿਲਾ ਜਾਂ ਦੂਜਾ ਸਵਾਲ ਸੀ, ਮੈਨੂੰ ਯਾਦ ਨਹੀਂ ਆ ਰਿਹਾ, ਦੂਜਾ ਤੀਜਾ ਸਵਾਲ ਸੀਗਾ ਕਿ ਜਦੋਂ ਇੱਦਾਂ ਸਪਰਸ਼ ਬਿੰਦੂ ਇਹ ਮਤਲਬ ਕਿ ਜਿਹੜੀਆਂ ਦੋ ਸਮਾਂਤਰ ਸਪਰਸ਼ ਰੇਖਾਵਾਂ ਹੋਣ ਤੇ ਸਪਰਸ਼ ਬਿੰਦੂ ਜਿਹੜੇ ਜੋੜੋ ਤੇ ਉਹ ਵਿਆਸ ਹੁੰਦਾ ਹੈ। ਠੀਕ ਹੈ, ਜੇ ਦੋ ਸਮਾਂਤਰ ਸਪਰਸ਼ ਰੇਖਾਵਾਂ ਹੋਣ ਕਿਸੇ ਚੱਕਰ ਦੇ ਉੱਤੇ ਤੇ ਜੇ ਸਪਰਸ਼ ਬਿੰਦੂ ਨੂੰ ਜਿਹੜੇ ਜੋੜਾਂਗੇ ਤੇ ਉਹ ਕੀ ਬਣ ਜਾਏਗਾ? ਉਹ ਚੱਕਰ ਦਾ ਵਿਆਸ ਬਣ ਜਾਏਗਾ। ਭਾਵ ਉਹ ਸਪਰਸ਼ ਬਿੰਦੂ ਨੂੰ ਜੋੜਨ ਵਾਲਾ ਰੇਖਾ ਖੰਡ ਜਿਹੜਾ ਹੈ ਉਹ ਚੱਕਰ ਦੇ ਕੇਂਦਰ ਚੋਂ ਲੰਘ ਕੇ ਜਾਂਦਾ ਹੈ। ਠੀਕ ਹੈ, ਇਹ ਗੱਲ ਅੱਗੇ ਅਸੀਂ ਵਰਤਾਂਗੇ ਤਾਂ ਮੈਂ ਦੱਸ ਰਿਹਾ। ਸੋ ਕਹਿੰਦੇ ਅਤੇ ਸਪਰਸ਼ ਬਿੰਦੂ C ਤੇ ਸਪਰਸ਼ ਰੇਖਾ A B, ਹੁਣ ਇਹ ਸਪਰਸ਼ ਬਿੰਦੂ C ਆ ਗਿਆ, ਇਹ ਤੇ ਰੇਖਾ, ਇਹ ਸਪਰਸ਼ ਰੇਖਾ A B ਹੈਗੀ ਹੈ, ਇਹ X Y ਨੂੰ A ਤੇ ਕੱਟਦੀ ਹੈ ਤੇ X dash Y dash ਨੂੰ ਇਹ B ਤੇ ਕੱਟਦੀ ਹੈ। ਠੀਕ ਹੈ, ਤੇ ਕਹਿੰਦੇ ਸਿੱਧ ਕਰੋ ਕੋਣ A O B ਨੱਬੇ ਡਿਗਰੀ, ਇਹ ਵਾਲਾ ਕੋਣ A O B, ਇਹ ਵਾਲਾ ਕੋਣ ਜਿਹੜਾ ਹੈਗਾ ਅਸੀਂ ਸਿੱਧ ਕਰਨਾ ਕਿ ਇਹ ਨੱਬੇ ਡਿਗਰੀ ਹੈ। ਸੋ ਬੜਾ ਵਧੀਆ ਸਵਾਲ ਹੈ ਬੱਚਿਓ, ਆਓ ਇਹਨੂੰ ਦੋ ਵਿਧੀਆਂ ਨਾਲ ਹੀ ਕਰਦੇ ਹਾਂ। ਸੋ ਲਓ ਸ਼ੁਰੂ ਕਰਦੇ ਹਾਂ। ਪਹਿਲਾਂ ਕਿ ਅਸੀਂ ਜਾਣਦੇ ਹਾਂ ਕਿ ਚੱਕਰ ਦਾ ਕੇਂਦਰ ਦੋ ਸਪਰਸ਼ ਰੇਖਾਵਾਂ ਦੇ ਕੋਣ ਸਮਦੁਭਾਜਕ ਤੇ ਸਥਿਤ ਹੁੰਦਾ ਹੈ। ਇਹ ਬੱਚਿਓ ਇੱਕ ਤੱਥ ਹੈਗਾ, ਤੇ ਇਹਨੂੰ ਰੱਟਾ ਲਾ ਲਓ। ਇਹਦਾ ਮਤਲਬ ਕੀ ਹੈਗਾ ਕਿ ਜਿਹੜੀ ਇਹ ਸਪਰਸ਼ ਰੇਖਾ ਹੈਗੀ, ਇੱਕ ਇਹ ਵਾਲੀ ਤੇ ਇੱਕ ਇਹ ਵਾਲੀ, ਇਹਦਾ ਹੁਣ ਜੋ ਕੋਣ ਸਮਦੁਭਾਜਕ ਹੋਏਗਾ ਇਹ ਵਾਲਾ, ਇਹ ਕੇਂਦਰ ਵਿੱਚੋਂ ਲੰਘ ਕੇ ਜਾਏਗਾ, ਇਹਦਾ ਇਹ ਮਤਲਬ ਹੈ। ਜਾਂ ਭਾਵ ਅਸੀਂ ਇਹ ਕਹਿ ਸਕਦੇ ਹਾਂ ਕਿ ਇਹ ਦੋ ਸਪਰਸ਼ ਜਿਹੜੀ ਬਾਹਰਲੀ ਬਿੰਦੂ ਹੈ, ਬਾਹਰਲੀ ਬਿੰਦੂ A ਹੈਗੀ ਹੈ ਜਿੱਥੋਂ ਸਪਰਸ਼ ਰੇਖਾ A P ਇੱਕ ਹੈਗੀ ਹੈ ਤੇ ਇੱਕ ਸਪਰਸ਼ ਰੇਖਾ ਸਪਰਸ਼ ਰੇਖਾ A C ਹੈਗੀ ਹੈ।
ਤੇ ਇਸ ਬਿੰਦੂ ਨੂੰ ਤੇ ਜੇ ਅਸੀਂ O ਦੇ ਨਾਲ ਜੋੜ ਦਈਏ, ਚੱਕਰ ਦੇ ਕੇਂਦਰ ਨਾਲ ਜੋੜ ਦਈਏ, ਤੇ ਜਿਹੜਾ ਇਹ ਵਾਲਾ ਕੋਣ ਹੈਗਾ ਇਹ ਦੋ ਬਰਾਬਰ ਦੇ ਹਿੱਸਿਆਂ 'ਚ ਵੰਡਿਆ ਜਾਏਗਾ। ਤੋ ਇਹ ਸਾਰੀ ਗੱਲ ਨੂੰ ਇੱਕ ਵਾਕ ਵਿੱਚ ਲਿਖਣਾ ਹੋਵੇ ਤੇ ਅਸੀਂ ਇੱਦਾਂ ਲਿਖ ਸਕਦੇ ਹਾਂ ਕਿ ਚੱਕਰ ਦਾ ਕੇਂਦਰ ਚੱਕਰ ਦਾ ਕੇਂਦਰ ਦੋ ਸਪਰਸ਼ ਰੇਖਾਵਾਂ ਦੇ ਕੋਣ ਸਮਦੁਭਾਜਕ ਤੇ ਸਥਿਤ ਹੁੰਦਾ ਹੈ। ਮਤਲਬ ਕਿ ਇਹ ਦੋ ਸਪਰਸ਼ ਰੇਖਾਵਾਂ A P A C, ਇਹਦਾ ਸਮਦੁਭਾਜਕ ਇਹ ਵਾਲਾ ਹੋ ਗਿਆ A O ਤੇ ਇਹ ਕੇਂਦਰ ਚੋਂ ਲੰਘ ਕੇ ਜਾਏਗਾ। ਜਾਂ ਅਸੀਂ ਇਹ ਕਹਿ ਸਕਦੇ ਹਾਂ ਵੀ ਬਿੰਦੂ ਨੂੰ ਜਿਹੜੇ ਕੇਂਦਰ ਨਾਲ ਜੋੜੋ ਤੇ ਉਹ ਰੇਖਾ ਖੰਡ ਜਿਹੜਾ ਹੈ ਇਸ ਦਾ ਦੋ ਸਪਰਸ਼ ਬਿੰਦੂਆਂ ਦੋ ਸਪਰਸ਼ ਰੇਖਾਵਾਂ ਦੇ ਕੋਣ ਦਾ ਸਮਦੁਭਾਜਕ ਹੁੰਦਾ ਹੈ। ਸੋ ਇਸ ਗੱਲ ਨੂੰ ਇੱਦਾਂ ਲਿਖ ਲਿਆ, ਭਾਵ O A ਭਾਵ O A ਕੋਣ P A C ਦਾ ਕੋਣ P A C ਦਾ ਅਤੇ O B O B O B ਕੋਣ A Q B C ਦਾ Q B C ਦਾ ਕੋਣ ਸਮਦੁਭਾਜਕ ਹੈ। ਠੀਕ ਹੈ। ਸੋ ਇਸ ਕਰਕੇ ਮੰਨ ਲਓ P A O ਬਰਾਬਰ C A O ਸਮਦੁਭਾਜਕ ਹੈ, ਸੋ P A O ਬਰਾਬਰ C A O ਮੰਨ ਲਓ ਇਹ A ਹੈਗਾ, ਇਹ ਮੰਨ ਲਿਆ, ਸੌਖਾ ਕੰਮ ਕਰਨ ਲਈ ਸਾਨੂੰ ਸੌਖਾ ਹੋ ਜਾਏਗਾ ਲਿਖਣਾ। ਤੇ ਕੋਣ Q B O ਕੋਣ Q B O ਬਰਾਬਰ ਕੋਣ C B O ਤੇ ਬਰਾਬਰ B ਮੰਨ ਲਓ ਮੰਨ ਲਓ ਠੀਕ ਹੈ ਜੀ। ਹੁਣ X Y ਸਮਾਂਤਰ X dash Y dash ਦਿੱਤਾ ਹੈਗਾ, ਸੋ ਕੋਣ P A C ਜਮਾ ਕੋਣ Q B C ਬਰਾਬਰ ਇੱਕ ਸੌ ਅੱਸੀ ਡਿਗਰੀ, ਕੋਣ P A C ਜਮਾ Q B C ਇੱਕ ਸੌ ਅੱਸੀ ਡਿਗਰੀ। ਕਿਉਂ? ਕਿਉਂਕਿ ਬੱਚਿਓ ਜੇ ਦੋ ਦੋ ਰੇਖਾਵਾਂ ਸਮਾਂਤਰ ਹੋਣ ਤੇ ਉਹਦੀ ਕਾਟਵੀਂ ਰੇਖਾ ਦੇ ਇੱਕੋ ਪਾਸੇ ਦੇ ਅੰਦਰਲੇ ਕੋਣ ਸੰਪੂਰਕ ਹੁੰਦੇ ਹਨ। ਸੋ ਇੱਥੇ ਲਿਖ ਦਿੱਤਾ ਕਾਟਵੀਂ ਰੇਖਾ ਦੇ ਇੱਕੋ ਪਾਸੇ ਦੇ ਅੰਦਰਲੇ ਕੋਣ। ਸੋ ਇਹ ਸਮਾਂਤਰ ਰੇਖਾ ਐਕਸ ਵਾਈ, ਇਹ ਦੂਜੀ ਸਮਾਂਤਰ ਰੇਖਾ X dash X dash Y dash, ਤੇ ਬੱਚਿਓ ਇਹ ਹੋ ਗਈ ਕਾਟਵੀਂ ਰੇਖਾ ਤੇ ਅੰਦਰਲਾ ਕੋਣ ਹੋ ਗਿਆ ਇੱਕ ਇਹ ਵਾਲਾ ਇੱਕੋ ਪਾਸੇ ਦਾ, ਤੇ ਇਸੀ ਖੱਬੇ ਪਾਸੇ ਦਾ ਹੋ ਗਿਆ ਅੰਦਰਲਾ ਕੋਣ ਦੂਜਾ ਇਹ ਵਾਲਾ। ਠੀਕ ਹੈ। ਸੋ ਕੋਣ P A C ਜਮਾ ਕੋਣ Q B C ਬਰਾਬਰ ਇੱਕ ਸੌ ਅੱਸੀ ਡਿਗਰੀ। ਹੁਣ ਕੋਣ P A C ਨੂੰ ਅਸੀਂ ਦੋ ਹਿੱਸਿਆਂ 'ਚ ਵੰਡ ਦਿੱਤਾ, P A O ਜਾਂ O A O A ਆਪਣਾ ਕੀ ਕਹਿੰਦੇ O A P ਤੇ O A C, ਜਾਂ P A O ਜਮਾ C A O, P A O ਜਮਾ C A O, ਤੇ Q B C ਨੂੰ ਵੀ ਦੋ ਹਿੱਸਿਆਂ 'ਚ ਵੰਡ ਦਿੱਤਾ, Q B O ਤੇ ਜਮਾ C B O। ਲਓ ਜੀ, ਹੁਣ ਬੱਚਿਓ P A O ਕਿਹਦੇ ਬਰਾਬਰ ਹੈਗਾ? A ਦੇ ਬਰਾਬਰ ਹੈਗਾ, C A O we A ਦੇ ਬਰਾਬਰ ਹੈਗਾ, ਤੇ Q B O ਤੇ C B O ਇਹ ਵੀ ਦੋ B ਦੇ ਬਰਾਬਰ ਨੇ, ਸੋ B ਜਮਾ B। ਸੋ ਜਾਂ ਇਹਦਾ ਮਤਲਬ ਕੀ ਹੈ ਦੋ A ਜਮਾ ਦੋ B ਬਰਾਬਰ ਇੱਕ ਸੌ ਅੱਸੀ ਡਿਗਰੀ। ਅੱਗੇ ਚੱਲੀਏ, ਹੁਣ ਫਿਰ ਮੈਂ ਇੱਥੇ ਲਿਖ ਦਿੱਤਾ ਲੜੀ ਜੋੜਨ ਲਈ, ਸੋ ਬਣਿਆ ਦੋ A ਜਮਾ ਦੋ B ਬਰਾਬਰ ਇੱਕ ਸੌ ਅੱਸੀ ਡਿਗਰੀ।
ਸੋ ਦੋ ਕਾਮਨ ਲੈ ਲਿਆ, A ਜਮਾ B ਬਰਾਬਰ ਇੱਕ ਸੌ ਅੱਸੀ ਡਿਗਰੀ। ਸੋ ਜਿਹੜੇ ਦੋ ਨਾਲ ਭਾਗ ਕੀਤਾ ਇੱਕ ਸੌ ਅੱਸੀ ਨੂੰ ਤੇ ਨੱਬੇ ਆ ਗਿਆ। ਸੋ A ਜਮਾ B ਬਰਾਬਰ ਨੱਬੇ ਡਿਗਰੀ, ਠੀਕ ਹੈ। ਇਹ ਕੰਮ ਹੋ ਗਿਆ ਸਾਡਾ। ਹੁਣ ਤ੍ਰਿਭੁਜ A O B ਵਿੱਚ, ਤ੍ਰਿਭੁਜ A O B ਲੈ ਲਿਆ, A O B, ਠੀਕ ਹੈ। ਹੁਣ ਕੋਣ A O B ਜਮਾ ਕੋਣ O A B ਜਮਾ ਕੋਣ O B A ਬਰਾਬਰ ਇੱਕ ਸੌ ਅੱਸੀ ਡਿਗਰੀ। ਕਿਉਂ? ਤ੍ਰਿਭੁਜ ਕੋਣ ਜੋੜ ਗੁਣ, ਠੀਕ ਹੈ ਜੀ। ਸੋ A O B ਤਾਂ A O B ਰਹੇਗਾ, O A B A ਦੇ ਬਰਾਬਰ ਹੈਗਾ, O A B A ਦੇ ਬਰਾਬਰ ਹੈਗਾ ਤੇ O B A B ਦੇ ਬਰਾਬਰ ਹੈਗਾ। ਸੋ A ਜਮਾ B ਬਰਾਬਰ ਇੱਕ ਸੌ ਅੱਸੀ ਡਿਗਰੀ। ਸੋ A ਜਮਾ B ਕਿਹਦੇ ਬਰਾਬਰ ਹੈ ਬੱਚਿਓ? ਇਹ ਨੱਬੇ ਡਿਗਰੀ ਦੇ ਬਰਾਬਰ। ਇੱਥੇ ਅਸੀਂ ਸਿੱਧ ਕੀਤਾ A ਜਮਾ B ਬਰਾਬਰ ਨੱਬੇ ਡਿਗਰੀ। ਸੋ ਨੱਬੇ ਡਿਗਰੀ ਇੱਥੇ ਪਾਤਾ। ਹੁਣ ਕੋਣ A O B ਕਿਹਦੇ ਬਰਾਬਰ ਹੋ ਜਾਏਗਾ? ਇਹ ਨੱਬੇ ਸੱਜੇ ਪਾਸੇ ਚੱਲ ਜਾਏਗਾ, ਇੱਕ ਸੌ ਅੱਸੀ ਚੋਂ ਨੱਬੇ ਘਟਾਤਾ ਤੇ ਬਰਾਬਰ ਨੱਬੇ ਡਿਗਰੀ। ਕੋਣ A O B ਇਸ ਤਰ੍ਹਾਂ ਸਿੱਧ ਹੋ ਗਿਆ ਨੱਬੇ ਡਿਗਰੀ ਦੇ ਬਰਾਬਰ। ਐਸੀ ਪਹਿਲੀ ਵਿਧੀ। ਆਓ ਹੁਣ ਦੂਜੀ ਵਿਧੀ ਰਾਹੀਂ ਕਰੀਏ। ਦੂਜੀ ਵਿਧੀ ਦੂਜੀ ਵਿਧੀ ਅਸੀਂ ਹੋਰ ਢੰਗ ਨਾਲ ਕਰਾਂਗੇ। O ਅਤੇ C ਨੂੰ ਜੋੜੋ, O ਅਤੇ C ਨੂੰ ਜੋੜੋ। ਫਿਰ ਕੀ ਲਿਖਣਾ? ਅਸੀਂ ਜਾਣਦੇ ਹਾਂ ਕਿ ਬਾਹਰੀ ਬਿੰਦੂ ਤੋਂ ਚੱਕਰ ਤੇ ਖਿੱਚੀਆਂ ਗਈਆਂ ਸਪਰਸ਼ ਰੇਖਾਵਾਂ ਬਰਾਬਰ ਹੁੰਦੀਆਂ ਹਨ। ਅਸੀਂ ਇਸ ਸਿਧਾਂਤ ਦੀ ਪਹਿਲੇ ਵੀ ਵਰਤੋਂ ਕੀਤੀ ਹੈ। ਸੋ ਇਹ ਬਾਹਰੀ ਬਿੰਦੂ A ਹੋ ਗਿਆ, ਇਹ ਸਪਰਸ਼ ਬਿੰਦੂ A P ਹੋ ਗਈ, ਇਹ A C ਹੋ ਗਈ। ਇਸੇ ਤਰ੍ਹਾਂ ਬਾਹਰੀ ਬਿੰਦੂ P ਹੈਗਾ, B ਹੈਗਾ, ਸੋ ਇੱਥੋਂ ਸਪਰਸ਼ ਬਿੰਦੂ Q ਹੋ ਗਈ, B Q ਹੋ ਗਈ ਤੇ ਸਪਰਸ਼ ਬਿੰਦੂ B C ਹੋ ਗਈ, ਠੀਕ ਹੈ ਜੀ। ਸੋ ਇਹਦਾ ਮਤਲਬ ਕੀ ਹੋ ਗਿਆ ਕਿ Q B ਬਰਾਬਰ Q C ਦੇ B C ਦੇ ਬਰਾਬਰ ਹੋਏਗੀ ਤੇ P A ਬਰਾਬਰ A C ਦੇ ਹੋਏਗੀ। ਦੋਨੋਂ ਦੀ ਲੰਬਾਈਆਂ ਬਰਾਬਰ ਹੁੰਦੀਆਂ ਹਨ, ਠੀਕ ਹੈ। ਹੁਣ ਤ੍ਰਿਭੁਜ P A O ਅਤੇ C A O ਵਿੱਚ, P A O ਤੇ C A O, P O ਬਰਾਬਰ C O, ਚੱਕਰ ਦੇ ਅਰਧਵਿਆਸ ਨੇ ਦੋਨੋਂ, P O ਵੀ ਅਰਧਵਿਆਸ ਹੈ ਤੇ O C C O ਵੀ ਚੱਕਰ ਅਧਰ ਅਰਧਵਿਆਸ ਹੈ, ਬਰਾਬਰ ਹੁੰਦੇ ਨੇ। A O ਬਰਾਬਰ A O, A O ਬਰਾਬਰ A O, ਸਾਂਝੀ ਭੁਜਾ ਹੈ ਤੇ P A ਬਰਾਬਰ C A, ਇੱਕੋ ਬਿੰਦੂ ਤੋਂ ਦੋ ਸਪਰਸ਼ ਰੇਖਾਵਾਂ ਖਿੱਚੀਆਂ ਗਈਆਂ ਤੇ ਉਹ ਬਰਾਬਰ ਹੁੰਦੀਆਂ। ਸੋ ਸਰਬੰਗ ਸਮਤਾ ਭੁਜਾ ਭੁਜਾ ਭੁਜਾ, ਸਾਈਡ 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 ਦੇ ਨੇਮ ਮੁਤਾਬਕ ਤ੍ਰਿਭੁਜ P A O ਸਰਬੰਗ ਸਮ ਹੈ ਤ੍ਰਿਭੁਜ C A O ਦੇ। ਆਓ ਅੱਗੇ ਚਲੀਏ। ਹੁਣ ਅਸੀਂ ਬੱਚਿਓ ਇਹ ਸਿੱਧ ਕਰ ਦਿੱਤਾ ਹੈ, ਬਰਾਬਰ ਹੈ। ਸੋ ਹੁਣ ਕੋਣ P O A ਬਰਾਬਰ ਕੋਣ C O A, so P O A ਬਰਾਬਰ C O A, ਕਿਉਂ ਜੀ? ਸਰਬੰਗ ਸਮ ਤ੍ਰਿਭੁਜਾਂ ਦੇ ਸੰਗਤ ਕੋਣ, ਠੀਕ ਹੈ। ਤੇ ਇਸੇ ਤਰ੍ਹਾਂ ਇੱਕ ਹੋਰ ਚੀਜ਼ ਲੈ ਲੈਂਦੇ ਹਾਂ ਅਸੀਂ, ਤ੍ਰਿਭੁਜ Q B O ਸਰਬੰਗ ਸਮ ਤ੍ਰਿਭੁਜ C B O, Q B ਆਪਣਾ Q B O ਤੇ C B O, ਇਹ ਵਾਲੇ ਬੱਚਿਓ ਦੋ ਤ੍ਰਿਭੁਜ ਵੀ ਅਸੀਂ ਇਸੇ ਤਰ੍ਹਾਂ ਸਿੱਧ ਕਰ ਸਕਦੇ ਹਾਂ। ਇਹ Q B ਤੇ B C ਬਰਾਬਰ ਲੰਬਾਈਆਂ ਦੀ ਸਪਰਸ਼ ਰੇਖਾਵਾਂ, O B ਸਾਂਝੀ ਭੁਜਾ ਤੇ O C ਤੇ O Q ਅਰਧਵਿਆਸ, ਜਿਵੇਂ ਪਹਿਲੇ ਕੀਤਾ ਸਰਬੰਗ ਸਮ, ਇਦਾਂ ਹੀ ਇਹ ਵੀ ਸਿੱਧ ਹੋ ਜਾਣਗੇ। ਅਤੇ Q O B ਬਰਾਬਰ C O B, Q O B ਬਰਾਬਰ C O B, ਇਹ ਬਣ ਲਿਆ ਬਰਾਬਰ B ਮੰਨ ਲਓ। ਸੋ ਇੱਥੇ ਮੈਂ ਲਿਖ ਵੀ ਦਿੱਤਾ A ਤੇ A ਬਰਾਬਰ ਨੇ, ਇੱਥੇ B ਤੇ ਇੱਥੇ B ਲਿਖ ਦਿੱਤਾ, ਠੀਕ ਹੈ। ਹੁਣ X Y ਸਮਾਂਤਰ X dash Y dash ਦਿੱਤਾ ਹੈ, ਇਸ ਲਈ P Q ਚੱਕਰ ਦਾ ਵਿਆਸ ਹੈ ਅਤੇ ਸਰਲ ਰੇਖਾ ਹੈ। ਕਿਉਂ ਬੱਚਿਓ ਵਿਆਸ ਹੈ? ਕਿਉਂਕਿ ਬੱਚਿਓ ਜੇ ਸਪਰਸ਼ ਰੇਖਾਵਾਂ ਸਮਾਂਤਰ ਹੋਣ ਤੇ ਉਹ ਸਪਰਸ਼ ਬਿੰਦੂਆਂ ਨੂੰ ਜੋੜਨ ਵਾਲਾ ਰੇਖਾ ਖੰਡ ਉਹ ਵਿਆਸ ਹੁੰਦਾ ਹੈ, ਉਹ ਚੱਕਰ ਦੇ ਕੇਂਦਰ ਚੋਂ ਹੋ ਕੇ ਜਾਂਦਾ ਹੈ। ਸੋ ਚੱਕਰ ਦਾ ਵਿਆਸ ਹੈ ਤੇ ਸਰਲ ਰੇਖਾ ਹੈ। ਸਰਲ ਰੇਖਾ ਦਾ ਮਤਲਬ ਕਿ ਉੱਤੇ ਬਣੇ ਸਾਰੇ ਕੋਣਾਂ ਦਾ ਜੋੜ ਇੱਕ ਸੌ ਅੱਸੀ ਡਿਗਰੀ ਹੋਏਗਾ। ਸੋ ਕੋਣ P O A, P O A ਜਮਾ A O C ਜਮਾ C O B ਜਮਾ B O Q, ਇਹ ਸਾਰੇ ਬੱਚਿਓ ਕੋਣ ਦਾ ਜੋੜ ਆ ਗਿਆ ਇੱਕ ਸੌ ਅੱਸੀ ਡਿਗਰੀ। ਸੋ P O A ਕਿਹਦੇ ਬਰਾਬਰ ਹੈ? A ਦੇ ਬਰਾਬਰ ਹੈ, A O C A ਦੇ ਬਰਾਬਰ ਹੈ, C O B B ਦੇ ਬਰਾਬਰ ਹੈ, Q O B B ਦੇ ਬਰਾਬਰ ਹੈ। ਇੱਥੇ ਅਸੀਂ ਇਹ ਲਿਖਿਆ ਸੀਗਾ, ਠੀਕ ਹੈ ਜੀ। ਅੱਗੇ ਚੱਲੀਏ। ਹੁਣ ਅਸੀਂ ਫੇਰ ਇੱਥੇ ਲਿਖ ਦਿੱਤਾ ਤੇ ਇਹ ਬਣਿਆ ਦੋ A ਜਮਾ ਦੋ B ਬਰਾਬਰ ਇੱਕ ਸੌ ਅੱਸੀ ਡਿਗਰੀ। ਸੋ ਦੋ A ਜਮਾ B ਬਰਾਬਰ ਇੱਕ ਸੌ ਅੱਸੀ ਡਿਗਰੀ, ਸੋ A ਜਮਾ B ਨੱਬੇ ਡਿਗਰੀ ਹੋ ਗਿਆ। ਹੁਣ ਬੱਚਿਓ A ਦੀ ਥਾਂ ਮੈਂ ਕੀ ਲਿਖ ਦਿੱਤਾ? ਇਹ ਵਾਲਾ ਲਿਖ ਦਿੱਤਾ A O C, A O C ਲਿਖ ਦਿੱਤਾ ਤੇ B ਦੀ ਥਾਂ ਮੈਂ ਕੀ ਲਿਖ ਦਿੱਤਾ? B O C, B O C ਲਿਖ ਦਿੱਤਾ। ਹੁਣ A O C ਔਰ B O C ਨੂੰ ਜਿਹੜੇ ਜੋੜਿਆ, ਸੋ ਇਹ A O C ਤੇ B O C ਨੂੰ ਜਿਹੜੇ ਜੋੜਿਆ ਤੇ ਬਣ ਗਿਆ A O B। ਇਹੀ ਅਸੀਂ ਸਿੱਧ ਕਰਨਾ ਸੀ, ਜਾਂ ਕੋਣ A O B ਬਰਾਬਰ ਨੱਬੇ ਡਿਗਰੀ। ਸੋ ਇਹ ਸਾਡਾ ਸਿੱਧ ਹੋ ਗਿਆ। ਸੋ ਬੱਚਿਓ ਬੜਾ ਹੀ ਵਧੀਆ, ਬੜਾ ਹੀ ਰੋਚਕ ਤੇ ਥੋੜਾ ਦਿਮਾਗ ਤੇ ਜ਼ੋਰ ਪਾਉਣ ਵਾਲਾ ਸਵਾਲ ਸੀਗਾ ਤੇ ਮੇਰੇ ਦਿਮਾਗ 'ਚ ਆਇਆ ਕਿ ਇਹਨੂੰ ਦੋ ਢੰਗ ਨਾਲ ਕੀਤਾ ਜਾ ਸਕਦਾ ਹੈ ਤੇ ਮੈਂ ਸੋਚਿਆ ਦੋਨੋਂ ਢੰਗ ਜਿਹੜੇ ਨੇ ਉਹ ਵਿਦਿਆਰਥੀਆਂ ਨਾਲ ਸਾਂਝੇ ਕਰ ਦਈਏ। ਜਿਹੜੇ ਬੱਚਿਆਂ ਨੂੰ ਗਣਿਤ ਦਾ ਸ਼ੌਕ ਹੈ ਉਹ, ਬਲਕਿ ਤੇ ਮੈਂ ਕਹਿੰਦਾ ਸਾਰੇ ਬੱਚੇ ਇੱਦਾਂ ਕਰਨ ਦੋਨੋਂ ਵਿਧੀਆਂ ਰਾਹੀਂ। ਜਿਵੇਂ ਪਹਿਲੇ ਦੱਸਿਆ, ਦਿਮਾਗ ਤੇਜ਼ ਹੁੰਦਾ ਹੈ, ਗਣਿਤ ਦੇ ਸਿਧਾਂਤ ਸਪਸ਼ਟ ਹੁੰਦੇ ਨੇ, ਆਤਮ ਵਿਸ਼ਵਾਸ ਵੱਧਦਾ ਹੈ ਤੇ ਜਿਹੜੀ ਇੱਕ ਜਿਹਨੂੰ ਕਹਿੰਦੇ thinking out of the box, ਇੱਕ ਵੱਖਰੇ ਢੰਗ ਦੇ ਨਾਲ ਤੁਹਾਨੂੰ ਸੋਚਣ ਦੀ ਜਿਹੜੀ ਹੈ ਉਹ ਆਦਤ ਪੈਂਦੀ ਹੈ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।